ਹੋਰ ਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਜੀ? ਮੈਂ ਸੁੱਖੀ ਟਿਵਾਣਾ, Tiwana Seed Store ਤੋਂ, ਤੇ ਤੁਸੀਂ ਦੇਖ ਰਹੇ ਹੋ ਆਪਣਾ YouTube channel Kheti Info। ਕਿਸਾਨ ਵੀਰੋ, ਇਹ HD 3385 ਕਣਕ ਦੀ ਨਵੀਂ ਵੈਰਾਈਟੀ ਹੈਗੀ ਹੈ ਤੇ IARI Delhi university ਨੇ ਇਹ ਵੈਰਾਈਟੀ ਰਿਲੀਜ਼ ਕੀਤੀ ਹੈ ਤੇ MOU sign ਕਰਕੇ ਇਹ ਬੀਜ ਜਿਹੜਾ ਹੈਗਾ ਇਸ ਵਾਰ ਸੀਡ ਪ੍ਰੋਡਿਊਸਰਾਂ ਨੂੰ ਦਿੱਤੇ ਯੂਨੀਵਰਸਿਟੀ ਨੇ। ਫਿਲਹਾਲ ਦੇਖ ਸਕਦੇ ਹਾਂ ਕਿ ਫਸਲ ਜਿਹੜੀ ਹੈਗੀ ਹੈ ਠੀਕ ਹੈ, ਟਿਲਰਿੰਗ ਵਧੀਆ ਕਰ ਰਹੀ ਹੈ। ਤੇ ਇਸ ਵੈਰਾਈਟੀ ਬਾਰੇ ਅਜੇ ਬਹੁਤਾ ਕੁਛ ਆਪਾਂ ਨੂੰ ਨਹੀਂ ਪਤਾ ਹੈਗਾ, ਤੇ ਜਿਵੇਂ ਜਿਵੇਂ ਹੁਣ ਇਹ ਅੱਗੇ ਗਰੋਥ ਕਰੂਗੀ ਤੇ ਉਸੇ ਹਿਸਾਬ ਦੇ ਨਾਲ ਆਪਾਂ ਇਹਦੀ ਟਾਈਮ ਟੂ ਟਾਈਮ ਜਿਹੜੀ ਹੈਗੀਆਂ ਵੀਡੀਓਜ਼ ਬਣਾ ਕੇ ਪਾਉਂਦੇ ਰਹਾਂਗੇ। ਤੇ ਸਾਰੀ ਜਿਹੜੀ ਇਹਦੀ ਜਾਣਕਾਰੀ ਹੈਗੀ ਹੈ HD 3385 ਦੀ, ਉਹ ਆਪਾਂ ਤੁਹਾਨੂੰ ਟਾਈਮ ਟੂ ਟਾਈਮ ਇਸ YouTube channel ਤੇ ਆਪਣੇ ਤੇ ਦਿੰਦੇ ਰਹਾਂਗੇ। ਜੇ ਆਪਣਾ ਚੈਨਲ ਅਜੇ ਤੱਕ ਤੁਸੀਂ ਇਹ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਇਹਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਨਵੀਆਂ ਵੈਰਾਈਟੀਆਂ ਬਾਰੇ ਜਿਹੜੀ ਜਾਣਕਾਰੀ ਹੈਗੀ ਹੈ ਆਪਣੇ ਚੈਨਲ ਤੇ ਮਿਲਦੀ ਰਹਿੰਦੀ ਹੈ ਜੀ, ਜਦੋਂ ਵੀ ਕੋਈ ਨਵੀਂ ਵੈਰਾਈਟੀ ਆਉਂਦੀ ਹੈ, ਚਾਹੇ ਕਣਕ ਦੀ ਹੋਵੇ ਚਾਹੇ ਝੋਨੇ ਦੀ ਹੋਵੇ। ਸੋ ਸਬਸਕ੍ਰਾਈਬ ਤੁਸੀਂ ਕਰ ਸਕਦੇ ਹੋ ਤੇ ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ। ਸੋ ਠੀਕ ਹੈ ਜੀ, ਅਗਲੀ ਵੀਡੀਓ ਦੇ ਵਿੱਚ ਦੇਖਦੇ ਹਾਂ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ ਸਾਰਿਆਂ ਦਾ।